ਪ੍ਰਦਰਸ਼ਨ ਕਰ ਰਹੇ ਅੱਜ ਆਪਾਂ ਜੀ ਇੱਥੇ?
ਦੇਖੋ, ਅੱਜ ਕਾਂਗਰਸ ਪਾਰਟੀ ਵੱਲੋਂ ਪਾਰਟੀ ਪੱਧਰ ਦੇ ਉੱਤੇ ਸਾਰੇ ਪੰਜਾਬ ਦੇ ਵਿੱਚ ਅਸੀਂ ਅੱਜ ਰੋਸ ਧਰਨੇ ਦੇ ਰਹੇ ਹਾਂ। ਜਿਹੜੀਆਂ ਪੈਟਰੋਲ, ਡੀਜ਼ਲ ਔਰ ਗੈਸ ਦੀਆਂ ਕੀਮਤਾਂ ਜਿਹੜੀਆਂ ਨੇ ਮੋਦੀ ਸਰਕਾਰ ਨੇ ਵਧਾਈਆਂ। ਦੇਖੋ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਕਾਂਗਰਸ ਪਾਰਟੀ ਦੀ ਸਰਕਾਰ ਸੀ, ਕੱਚੇ ਤੇਲ ਦੀਆਂ ਕੀਮਤਾਂ ਜਿਹੜੀਆਂ ਉਹ ਡੇਢ ਡੇਢ ਸੌ ਟਨ ਸੀ ਔਰ ਜਿਹੜੀ ਪੈਟਰੋਲ, ਡੀਜ਼ਲ ਔਰ ਜਿਹੜਾ ਗੈਸ ਹੈ ਉਹਦੀਆਂ ਕੀਮਤਾਂ ਬਹੁਤ ਘੱਟ ਸੀ। ਅੱਜ ਜਿਹੜਾ ਕਰੂਡ ਆਇਲ ਹੈ, ਕੱਚਾ ਤੇਲ ਹੈ, ਉਹਦੀਆਂ ਕੀਮਤਾਂ ਘੱਟ ਨੇ ਔਰ ਮੈਂ ਸਮਝਦਾ ਹਰ ਦਿਨ ਅੱਜ ਡੀਜ਼ਲ ਔਰ ਪੈਟਰੋਲ ਔਰ ਗੈਸ ਦੀਆਂ ਕੀਮਤਾਂ ਜਿਹੜੀਆਂ ਵਧਾਈਆਂ ਜਾ ਰਹੀਆਂ ਅੱਜ ਤੀਜੇ ਦਿਨ, ਔਰ ਲੋਕਾਂ ਦਾ ਮੈਂ ਸਮਝਦਾ ਮਹਿੰਗਾਈ ਨੇ ਲੱਕ ਤੋੜਤਾ। ਸੋ ਅੱਜ ਕਾਂਗਰਸ ਪਾਰਟੀ ਵੱਲੋਂ ਮੋਦੀ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਜਿਹੜੀਆਂ ਇਹ ਕੀਮਤਾਂ ਪੈਟਰੋਲ, ਡੀਜ਼ਲ ਔਰ ਗੈਸ ਦੀਆਂ ਵਧਾਈਆਂ ਜਾ ਰਹੀਆਂ, ਇਹ ਵਾਪਸ ਲਈਆਂ ਜਾਣ ਔਰ ਲੋਕਾਂ ਨੂੰ ਰਾਹਤ ਦਿੱਤੀ ਜਾਵੇ।
ਅੱਛਾ, ਇਹ ਹੁਣ ਜਿਹੜਾ ਤੁਹਾਡਾ ਪ੍ਰਦਰਸ਼ਨ ਆ ਜ਼ਿਲ੍ਹਾ ਪੱਧਰ ਤੇ ਪੰਜਾਬ ਪੱਧਰ ਦਾ ਜੀ?
ਇਹ ਸਾਰੇ ਸਾਡੇ ਪੰਜਾਬ 'ਚ ਹਰ ਡਿਸਟ੍ਰਿਕਟ ਦੇ ਵਿੱਚ, ਹਰ ਸਾਡੇ ਬਲਾਕ ਦੇ ਵਿੱਚ ਅਸੀਂ ਇਹ ਧਰਨੇ ਦੇ ਰਹੇ ਹਾਂ। ਡੇਰਾ ਬੱਸੀ ਅਸੀਂ ਅੱਜ ਹਲਕੇ ਦੇ ਵਿੱਚ ਆਪਣੇ ਵੱਲੋਂ ਪ੍ਰਦਰਸ਼ਨ ਕਰ ਰਹੇ ਹਾਂ। ਸੋ ਹਲਕਿਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਇਹ ਪ੍ਰਦਰਸ਼ਨ ਚੱਲ ਰਿਹਾ।
ਇੱਕ ਪਿਛਲੇ ਦਿਨੀ ਰਾਜਪੁਰਾ ਦੇ ਵਿੱਚ ਬੀਜੇਪੀ ਆਗੂ ਦਾ ਘਿਰਾਓ ਕੀਤਾ ਗਿਆ ਸੀਗਾ, ਉਸ ਸੰਬੰਧੀ ਪੁਲਿਸ ਹੁਣ ਕਿਸਾਨਾਂ ਨੂੰ ਚੁੱਕ ਰਹੀ ਹੈ ਘਰੋਂ ਘਰੀ ਆ ਕੇ ਜੀ, ਹੈ ਤੁਹਾਡੇ ਨੌਲੇਜ?
ਹਾਂ, ਮੈਂ ਪੜ੍ਹਿਆ ਅਖਬਾਰਾਂ ਦੇ ਵਿੱਚ ਆ ਜਿਹੜਾ ਕੱਲ੍ਹ ਹੀ ਪਰਸੋਂ ਹੀ ਹੋਇਆ। ਸੋ ਦੇਖੋ, ਗੱਲ ਇਹ ਹੈ ਵੀ ਅੱਜ ਕਿਸਾਨ ਜਿਹੜਾ ਹੈ ਉਹ ਤੰਗ ਹੈ। ਬੀਜੇਪੀ ਸਰਕਾਰ ਜਿਹੜੀ ਹੈ, ਮੋਦੀ ਸਰਕਾਰ ਹੈ, ਇਹਨਾਂ ਨੇ ਮੈਂ ਸਮਝਦਾ ਜਿਹੜੇ ਕਾਲੇ ਕਾਨੂੰਨ ਬਣਾਏ ਇਹਨਾਂ ਨੂੰ ਵਾਪਸ ਲੈਣੇ ਚਾਹੀਦੇ ਨੇ ਔਰ ਇਹ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ। ਸੱਤ ਮਹੀਨੇ ਹੋ ਗਏ ਕਿਸਾਨ ਜਿਹੜੇ ਅੰਦੋਲਨ ਕਰਦਿਆਂ ਨੂੰ, ਮੇਰਾ ਖਿਆਲ ਪੰਜ ਸੱਤ ਸੌ ਕਿਸਾਨ ਇਸ ਮੋਰਚੇ ਦੇ ਵਿੱਚ ਸ਼ਹੀਦ ਹੋ ਚੁੱਕਿਆ। ਸੋ ਇਹ ਜਿਹੜੇ ਪ੍ਰਦਰਸ਼ਨ ਨੇ ਇਹ ਕੋਈ ਪਾਰਟੀ ਲੈਵਲ ਦੇ ਨਹੀਂ ਹੈ, ਅਸੀਂ ਵੀ ਜ਼ਿਮੀਂਦਾਰ ਹਾਂ। ਹਰੇਕ ਜਿਹੜਾ ਇਨਸਾਨ ਹੈ ਜਿਹੜਾ ਜ਼ਿਮੀਂਦਾਰ ਹੈ ਕਿਸਾਨਾਂ ਦੇ ਨਾਲ ਹੈ ਔਰ ਜਿਹੜੇ ਕਾਲੇ ਕਾਨੂੰਨ ਮੋਦੀ ਨੇ ਕੀਤੇ ਨੇ ਇਹਨਾਂ ਨੂੰ ਉਹਨੂੰ ਵਾਪਸ ਲੈਣਾ ਚਾਹੀਦਾ।
ਇਹ ਹੁਣ ਤੇਲ ਦੀਆਂ ਜਿਹੜੀਆਂ ਵਧਦੀਆਂ ਹੋਈਆਂ ਕੀਮਤਾਂ ਬਾਰੇ ਹੁਣ ਕਿੰਨਾ ਕੁ ਤੱਕ ਤੁਸੀਂ ਪ੍ਰਦਰਸ਼ਨ ਕਰੋਗੇ, ਕਿੰਨਾ ਚਿਰ ਪ੍ਰਦਰਸ਼ਨ ਕਰੋਗੇ?
ਅਸੀਂ ਇੱਥੇ ਦੇਖੋ ਪ੍ਰਦਰਸ਼ਨ ਕਰ ਰਹੇ ਹਾਂ, ਸਿੰਬੋਲਿਕ ਪ੍ਰਦਰਸ਼ਨ ਹੈ ਵੀ ਇਹ ਅੱਜ ਦੇਖੋ ਹਾਲਾਤ ਸੌ ਰੁਪਏ ਦੇ ਨੇੜੇ ਮੇਰਾ ਖਿਆਲ ਡੀਜ਼ਲ ਹੋ ਗਿਆ, ਪੈਟਰੋਲ ਹੋ ਗਿਆ, ਕਿੰਨੀਆਂ ਕੀਮਤਾਂ ਤੇ ਕਾਂਗਰਸ ਸਰਕਾਰ ਸੀ ਉਦੋਂ ਦੇਖੋ ਕਿੰਨੀਆਂ।
ਹਾਂਜੀ ਹਾਂਜੀ।
ਸੋ ਇਹ ਇੱਕ ਸਿੰਬੋਲਿਕ ਪ੍ਰੋਟੈਸਟ ਹੈ ਵੀ ਮੋਦੀ ਸਰਕਾਰ ਜਿਹੜੀ ਹੈ ਅੱਜ ਲੋਕਾਂ ਨੂੰ, ਇਹ ਮੋਦੀ ਕਹਿੰਦਾ ਸੀ ਮੈਂ ਮਹਿੰਗਾਈ ਨੂੰ ਕੰਟਰੋਲ ਕਰ ਦਾਂਗਾ, ਮੈਂ ਕਹਿੰਦਾ ਜਿੰਨੀ ਅੱਜ ਮਹਿੰਗਾਈ ਹੈ ਮੇਰਾ ਖਿਆਲ ਇਤਿਹਾਸ ਦੇ ਵਿੱਚ ਕਦੇ ਨਹੀਂ ਹੋਈ। ਅੱਜ ਗਰੀਬ ਬੰਦੇ ਨੂੰ ਰੋਟੀ ਖਾਣੀ ਔਖੀ ਹੋਈ। ਅਸੀਂ ਪ੍ਰਦਰਸ਼ਨ ਦੇ ਕਰ ਰਹੇ ਹਾਂ, ਸਿੰਬੋਲਿਕ ਪ੍ਰਦਰਸ਼ਨ ਹੈ ਸਾਡਾ ਕਾਂਗਰਸ ਪਾਰਟੀ ਦੇ ਵੱਲੋਂ ਔਰ ਅਸੀਂ ਇਹ ਚਾਹੁੰਦੇ ਵੀ ਇਹ ਆਵਾਜ਼ ਜਿਹੜੀ ਹੈ ਮੋਦੀ ਤਾਈਂ ਪਹੁੰਚੇ, ਮੋਦੀ ਨੂੰ ਕੋਈ ਮਾੜੀ ਮੋਟੀ ਜਾਗ ਆਵੇ ਕਿ ਜਿਹੜਾ ਇਹ ਲੋਕ ਨੇ ਜਿਹੜੇ ਤੰਗ ਨੇ ਉਹਨਾਂ ਨੂੰ ਕੋਈ ਰਾਹਤ ਦੇਵੇ।
ਠੀਕ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਲ ਦੀਆਂ ਕੀਮਤਾਂ ਘੱਟ ਕਰੋ, ਘੱਟ ਕਰੋ, ਘੱਟ ਕਰੋ। ਮੋਦੀ ਸਰਕਾਰ ਸ਼ਰਮ ਕਰੋ, ਸ਼ਰਮ ਕਰੋ, ਸ਼ਰਮ ਕਰੋ। ਤੇਲ ਦੀਆਂ ਕੀਮਤਾਂ।